ਖੇਤੀਬਾੜੀ ਖਬਰਾਂ ਅਤੇ ਵਪਾਰ ਨਾਲ ਸੰਬੰਧਿਤ ਜਾਣਕਾਰੀ ਹਾਸਲ ਕਰਨ ਲਈ ਸਾਡੇ YouTube channel search Punjab today ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾਓ ਤਾਂ ਜੋ ਸਾਡਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਪ੍ਰਾਪਤ ਹੋ।
ਐਮ ਐਲ ਏ ਨੀਨਾ ਮਿੱਤਲ ਜਿੰਦਾਬਾਦ, ਐਮ ਐਲ ਏ ਨੀਨਾ ਮਿੱਤਲ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਅੱਜ ਅਕਾਲੀ ਦਲ ਤੋਂ ਸੁਖਵਿੰਦਰ ਸਿੰਘ ਜੀ ਆਪਣੇ ਸਾਥੀਆਂ ਨਾਲ, ਜ਼ਿਲ੍ਹਾ ਪ੍ਰਧਾਨ ਵੀ ਹੈ, ਬਲਾਕ ਸੰਮਤੀ ਮੈਂਬਰ ਵੀ ਨੇ, ਵੱਖ-ਵੱਖ ਅਹੁਦੇਦਾਰ ਸਾਰੇ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹੈ। ਆਮ ਆਦਮੀ ਪਾਰਟੀ ਦਾ ਅੱਜ ਪਰਿਵਾਰ ਵੱਡਾ ਹੋਇਆ। ਮੈਂ ਇਹਨਾਂ ਨੂੰ ਆਮ ਆਦਮੀ ਪਾਰਟੀ ਰਾਜਪੁਰਾ ਵੱਲੋਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਅਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵੀ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਕਿ ਇਹਨਾਂ ਨੇ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜ ਕੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਮੈਂਬਰ ਬਣੇ। ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ ਅਤੇ ਉਹਨਾਂ ਦੇ ਕੰਮਾਂ ਨੂੰ ਦੇਖ ਕੇ ਅੱਜ ਆਮ ਆਦਮੀ ਪਾਰਟੀ ਵਿੱਚ ਆਏ ਔਰ ਬਿਨਾਂ ਕਿਸੇ ਮੰਗ ਤੋਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹੈ। ਇਹਨਾਂ ਨੂੰ ਮਾਨ ਸਨਮਾਨ ਪੂਰਾ ਮਿਲੂਗਾ ਕਿਉਂਕਿ ਆਮ ਆਦਮੀ ਪਾਰਟੀ ਮਾਨ ਸਨਮਾਨ ਦਿੰਦੀ ਹੈ। ਆਮ ਆਦਮੀ ਪਾਰਟੀ ਆਪਣੇ ਪਰਿਵਾਰ ਦੇ ਮੈਂਬਰ ਸਮਝ ਕੇ ਸਾਰੀ ਟੀਮ ਨਾਲ ਚੱਲਦੀ ਹੈ ਅਤੇ ਇਹਨਾਂ ਨੂੰ ਪੂਰਾ ਮਾਨ ਸਨਮਾਨ। ਰਾਜਪੁਰੇ ਵਿੱਚ ਵੀ ਕੰਮਾਂ ਦੀ ਬਹਾਰ ਆਈ ਹੋਈ ਹੈ, ਹਰ ਜਗ੍ਹਾ ਕੰਮ ਚੱਲ ਰਿਹਾ। ਪਿੰਡਾਂ ਦੀ ਗੱਲ ਕਰੀਏ, ਪਿੰਡਾਂ 'ਚ ਸੜਕਾਂ ਗਲੀਆਂ ਤਾਂ ਬਣ ਰਹੀਆਂ, ਨਾਲ ਬਥੇਰੀ ਜਗ੍ਹਾ 'ਤੇ ਨਰੇਗਾ ਭਵਨ ਅਤੇ ਕਮਿਊਨਿਟੀ ਸੈਂਟਰ, ਲਾਇਬ੍ਰੇਰੀਆਂ, ਇਹ ਸਭ ਕੁਛ ਬਣ ਰਹੀਆਂ ਨੇ। ਤਾਂ ਹਾਲੇ ਤਾਂ ਮੈਂ ਕਹਿੰਦੀ ਹਾਂ ਬਹੁਤ ਥੋੜ੍ਹੇ ਕੰਮ ਹੋਏ ਨੇ, ਹੋਰ ਬਹੁਤ ਸਾਰੇ ਕੰਮ ਹੋਣੇ ਨੇ। ਬਿਲਕੁਲ ਜੀ ਬਿਲਕੁਲ, ਲੋਕ ਇਕੱਲੀਆਂ ਇਹ ਪੰਚਾਇਤੀ ਚੋਣਾਂ ਨੂੰ ਦੇਖ ਕੇ ਨਹੀਂ, ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਹੋਏ ਕੰਮਾਂ ਨੂੰ ਦੇਖ ਕੇ ਲੋਕ ਆਮ
ਮੈਂ ਜ਼ਿਲ੍ਹਾ ਪ੍ਰਧਾਨ ਬੀਸੀ ਵਿੰਗ ਸ਼੍ਰੋਮਣੀ ਅਕਾਲੀ ਦਲ ਪਟਿਆਲਾ ਅਤੇ ਸੈਣੀ ਮਹਾਂ ਸਭਾ ਮਾਲਵਾ ਜ਼ੋਨ ਤੋਂ ਮੈਂ ਪੰਜਾਬ ਤੋਂ ਪ੍ਰਧਾਨ ਹੈਗਾ ਵਾ। ਅਤੇ ਤੁਹਾਨੂੰ ਵੀਰ ਜੀ ਦੱਸਣਾ ਚਾਹੁੰਦਾ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮੈਂ ਲਗਾਤਾਰ ਤੀਹ ਸਾਲ ਤੋਂ ਜਿਹੜਾ ਹੈਗਾ ਵੱਖ-ਵੱਖ ਅਹੁਦਿਆਂ 'ਤੇ ਕੰਮ ਵੀ ਕੀਤਾ ਹੈ। ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ, ਇਮਾਨਦਾਰ ਨੀਤੀਆਂ ਅਤੇ ਲੋਕ ਭਲਾਈ ਨੀਤੀਆਂ 'ਤੇ ਦੇਖਦੇ ਹੋਏ, ਔਰ ਖਾਸ ਕਰਕੇ ਅਸੀਂ ਨਾ ਸਾਡੇ ਸਥਾਨਕ ਐਮ ਐਲ ਏ ਸਾਹਿਬਾਨ ਨੀਨਾ ਭੈਣ ਨੀਨਾ ਮਿੱਤਲ ਅਤੇ ਮਿੱਤਲ ਪਰਿਵਾਰ ਦੀ ਜੋ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਹੈਗਾ, ਉਹ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਜਿਹੜਾ ਜੋ ਕੰਮ ਕਾਜ ਇਹ ਡਿਵੈਲਪ ਦੇ ਲਾ ਲਓ ਹੋਰ ਕੰਮ ਕਰ ਰਿਹਾ ਗਿਆ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਅਸੀਂ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ।
ਸੁਖਵਿੰਦਰ ਸਿੰਘ ਮਿਰਜ਼ਾਪੁਰ ਸਰਪੰਚ, ਮੈਂ ਸਰਕਲ ਪ੍ਰਧਾਨ ਅਕਾਲੀ ਦਲ। ਮੇਰੇ ਨਾਲ ਜਤਿੰਦਰ ਸਿੰਘ ਰੋਮੀ ਜ਼ਿਲ੍ਹਾ ਪ੍ਰਧਾਨ ਬੀਸੀ ਵਿੰਗ, ਜਗਜੀਤ ਸਿੰਘ ਮਾਜਰੀ ਇਹ ਯੂਥ ਪ੍ਰਧਾਨ ਰਾਜਪੁਰਾ, ਇਸ ਹਰਵਿੰਦਰ ਸਿੰਘ ਆਪਣਾ ਮਿਰਜ਼ਾਪੁਰ ਦੇ ਸਾਬਕਾ ਸਰਪੰਚ, ਹੋਰ ਜਿੰਨੇ ਵੀ ਹੈ ਸਾਡੇ ਕਮਲਜੀਤ ਸਿੰਘ, ਇਹ ਵੀ ਅਕਾਲੀ ਦਲ ਦੇ ਪ੍ਰਧਾਨ ਦੇ ਸਰਕਲ ਦੇ, ਸਾਰੇ ਵੱਖ ਵੱਖ ਅਹੁਦੇਦਾਰ ਛੱਡ ਕੇ ਅਸੀਂ ਅੱਜ ਮੈਡਮ ਦੇ ਨਾਲ ਜੁੜੇ।
ਆਦਮੀ ਪਾਰਟੀ ਜਿੰਦਾਬਾਦ।